ਸਭ ਸੰਗਤਾਂ ਨੂੰ ਪਤਾ ਹੈ ਕਿ ਜੋ ਪਿਛਲੇ ਦਿਨਾਂ ਤੋਂ ਹੜ੍ਹ ਦੇ ਨਾਲ ਜਾਂ ਬਾਰਿਸ਼ ਦੇ ਕਾਰਨ ਜਿਹੜੇ ਅਨੇਕਾਂ ਹੀ ਘਰ ਢਹਿ ਢੇਰੀ ਹੋ ਗਏ ਸੀ, ਉਹਦੇ ਸਬੰਧ ਵਿੱਚ ਸਾਡੇ ਕੋਲ ਵੀਰ ਹੈਪੀ ਖਲੋਤਾ ਵਾ, ਜੋ ਇਸ ਪਰਿਵਾਰ ਦਾ ਬਾਰਿਸ਼ ਕਰਕੇ ਜਿਹੜਾ ਮਕਾਨ ਸਾਰਾ ਢਹਿ ਢੇਰੀ ਹੋ ਗਿਆ ਸੀ। ਇਹਨਾਂ ਵੀਰਾਂ ਨੇ, ਸਾਰੇ ਵੀਰਾਂ ਨੇ ਇਕੱਠੇ ਹੋ ਕੇ, ਸਾਰੀ ਸੰਗਤ ਨੇ ਇਕੱਠੇ ਹੋ ਕੇ ਅੱਜ ਇਸ ਪਰਿਵਾਰ ਦੇ ਮਕਾਨ ਦੀ ਜ਼ਿੰਮੇਵਾਰੀ ਲਈ ਸੀ। ਉਹਦੇ ਸਬੰਧ ਵਿੱਚ ਅੱਜ ਸਾਰੇ ਸਿੰਘ ਇਕੱਤਰ ਹੋਏ ਆ। ਉਸ ਸਬੰਧ ਵਿੱਚ ਇਕੱਤਰ ਹੋ ਕੇ ਜਿਹੜਾ ਅੱਜ ਇਸ ਪਰਿਵਾਰ ਦਾ ਨੀਂਹ ਪੱਥਰ ਰੱਖਣ ਲੱਗੇ ਆ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਰੱਖਣ ਜਿਨ੍ਹਾਂ ਵੀਰਾਂ ਨੇ ਇਸ ਪਰਿਵਾਰ ਦੀ ਸੇਵਾ ਲਈ ਆ, ਕਿਉਂਕਿ ਇੱਕ ਨਹੀਂ ਅਨੇਕਾਂ ਹੀ ਪਿੰਡਾਂ ਦੇ ਵਿੱਚ ਬਹੁਤ ਜਿਹੜਾ ਨੁਕਸਾਨ ਹੋਇਆ ਵਾ। ਇੱਕ ਇਕੱਲੇ ਬੰਦੇ ਦਾ ਫਰਜ਼ ਨਹੀਂ ਬਣਦਾ, ਸਾਰੀਆਂ ਸੰਗਤਾਂ ਦਾ ਫਰਜ਼ ਬਣਦਾ। ਫਿਰ ਵੀ ਇਸ ਨੌਜਵਾਨ ਦਾ ਅਸੀਂ ਆਪਣੇ ਵੱਲੋਂ ਵੀ ਧੰਨਵਾਦ ਕਰਦੇ ਹਾਂ, ਜੋ ਕਿਉਂਕਿ ਇੱਕ ਇੱਕ ਵੀਰ ਇਸ ਪਰਿਵਾਰਾਂ ਦੀ ਜ਼ਿੰਮੇਵਾਰੀ ਲਏ ਤੇ ਕੋਈ ਵੀ ਇਹੋ ਜਿਹਾ ਪਰਿਵਾਰ ਨਹੀਂ ਹੋਊਗਾ ਕਿ ਜਿਹਦਾ ਮਕਾਨ ਨਾ ਬਣੇਗਾ। ਸੋ ਅਸੀਂ ਧੰਨਵਾਦ ਕਰਦੇ, ਗੁਰੂ ਸਾਹਿਬ ਗੜੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਜਿਸ ਮਨੋ ਭਾਵਨਾ ਨਾਲ ਇਹਨਾਂ ਨੇ ਸੇਵਾ ਕੀਤੀ ਹੈ, ਇਹਨਾਂ ਦੀ ਹੋਰ ਚੜ੍ਹਦੀ ਕਲਾ ਕਰਨ।